ਜਾਦਾ ਟਾਈਮ ਤੇ ਰ ਅ ਦੇਖੋ ਜੀ ਗਰਾਉਂਡ ਕੀ ਨਿਕਲਦਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਕੋਈ ਸ਼ਡੂਲ ਨਹੀਂ ਕਰਦਾ ਫਿਰ ਜੁਬਰਾ ਸਿੰਘ ਜੀ ਦੇ ਨਾਲ ਲੱਜਦਾ ਸੀ ਉਹ ਜਦੋਂ ਉਹ ਆਪਣੇ ਕੋਲ ਰੱਖਦੇ ਹੋ ਆਪਣਾ ਸ਼ਡੂਲ ਪੂਰਾ ਰੱਖੇ ਉਹਨਾਂ ਨੇ ਤੇ ਕੱਲੀ ਇਹਨੂੰ ਮਾਫੀ ਕੀਤਾ ਸ਼ਡੂਲ ਦੇ ਵਿੱਚ ਉਹਨਾਂ ਦਾ ਇੰਨਾ ਯੋਗਦਾਨ ਹੈ ਸਾਡੀ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਦਿੱਤਾ ਜੇ ਤਾਤਾ ਜੋ 올림픽 ਵਿੱਚ ਦੇ ਆ ਗਿਆ ਔਰ ਮੈਂ ਉਹਨਾਂ ਦਾ ਥੈਂਕ ਕਰਦਾ ਅੰਤਰਰਾਸ਼ਟਰੀ ਕ੍ਰਿਕਟ ਦੇ ਵਿੱਚ ਅਭਿਸ਼ੇਕ ਸ਼ਰਮਾ ਨੇ ਪਹਿਲਾ ਆਪਣਾ ਸ਼ਤਕ ਬਣਾ ਲਿਆ 8 ਚੱਕੇ ਅਤੇ 7 ਚੋਕੇ ਦੀ ਬਦੌਲਤ ਜੜਿਆ ਆਪਣਾ ਪਹਿਲਾ ਸ਼ਤਕ। ਤੁਹਾਨੂੰ ਦੱਸ ਦਈਏ ਕਿ ਪਰਿਵਾਰ ਵੱਲੋਂ ਕਿਹਾ ਗਿਆ ਕਿ ਪਹਿਲਾ T20 ਮੈਚ ਵਿੱਚ ਅਭਿਸ਼ੇਕ ਸ਼ਰਮਾ ਵੱਲੋਂ ਕੋਈ ਵੀ ਰਨ ਨਹੀਂ ਬਣਾਇਆ ਗਿਆ ਜਿਸ ਤੋਂ ਬਾਅਦ ਪ੍ਰਸ਼ੰਸਕਾਂ ਨੇ ਉਸਨੂੰ ਕਾਫੀ ਟਰੋਲ ਕੀਤਾ ਪਰ ਹੁਣ ਪ੍ਰਸ਼ੰਸਕਾਂ ਦਾ ਜੋ ਜਵਾਬ ਹੈ ਦੂਜੇ T20 ਮੈਚ ਜ਼ਿੰਬਾਬਵੇ ਦੇ ਵਿਰੁੱਧ 46 ਗੇਂਦਾਂ 'ਚ 100 ਰਨ ਬਣਾ ਕੇ ਕਰਾਰਾ ਜਵਾਬ ਦਿੰਦਾ ਹੈ। ਉਹਨਾਂ ਦੱਸ ਦਈਏ ਕਿ 100 ਰਨ 'ਚ ਉਹਨਾਂ ਨੇ 8 ਚੱਕੇ ਤੇ 7 ਚੋਕੇ ਦੀ ਬਦੌਲਤ ਅੰਤਰਰਾਸ਼ਟਰੀ T IPL ਚ ਆਪਣੀ ਵੱਡੀ-ਵੱਡੀਆਂ ਪਾਰੀਆਂ ਦੀ ਬਦੌਲਤ ਆਪਣੀ ਟੀਮ ਨੂੰ ਜਿੱਤਦੇ ਆ ਰਹੇ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਟੀਮ ਇੰਡੀਆ 'ਚ ਆਨ ਦਾ ਮੌਕਾ ਮਿਲਿਆ ਪਰ ਪਹਿਲੇ T20 ਮੈਚ 'ਚ ਉਹਨਾਂ ਲਈ ਕੁਝ ਬਿਹਤਰ ਸਾਬਿਤ ਨਹੀਂ ਹੋਇਆ ਪਰ ਦੂਜੇ T20 ਵਿੱਚ ਉਹਨਾਂ ਨੇ ਆਪਣਾ ਸ਼ਤਕ ਬਣਾ ਲਿਆ ਹਾਂ ਜੀ ਸਰ ਕਿੰਨਾ ਕੁ ਵੱਡਾ ਦਿਨ ਸੀ ਕੱਲ ਅਭਿਸ਼ੇਕ ਨੇ 100 ਮਾਰੀ ਹੈ ਜੰਬਾਬੀ ਦੇ ਖਿਲਾਫ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧਿਆਨ ਦੇ ਧੰਨਵਾਦ ਔਰ ਹੱਥ ਜੋੜ ਕੇ ਨਮਸਕਾਰ ਕਰਦਾ ਔਰ ਗੁਰੂਦੀ ਨਗਰੀ ਦੇ ਵਸੀਆਂ ਨੂੰ ਸਾਰਿਆਂ ਨੂੰ ਨਮਸਕਾਰ ਕਰਦਾ ਕਿਉਂਕਿ ਉਹਨਾਂ ਨੇ ਅਭਿਸ਼ੇਕ ਨੂੰ ਬਹੁਤ ਸ਼ੀਰਵਾਦ ਦਿੱਤਾ ਔਰ ਮੈਂ ਕੱਲ ਜਿਹੜਾ ਦਿਨ ਸੀ ਬੜਾ ਖੁਸ਼ੀਆਂ ਔਰ ਭਾਗਾਂ ਵਾਲਾ ਦਿਨ ਸੀ ਕਿ ਅਭਿਸ਼ੇਕ ਨੇ ਕੱਲ ਸੈਂਚਰੀ ਮਾਰੀ ਔਰ ਇੰਟਰਨੈਸ਼ਨਲ ਲੈਵਲ ਤੇ ਸੈਂਚਰੀ ਮਾਰਨਾ ਇੱਕ ਹਰ ਇੱਕ ਦਾ ਖਾਬ ਹੁੰਦਾ ਹੈ ਕਿ ਮੈਂ 100 ਕਰਾਂ ਹਰ ਬੈਟਸਮੈਨ ਦਾ ਲੇਕਿਨ ਕੱਲ ਉਹਨੇ ਬੜੀ ਫਾਸਟ ਸੈਂਚਰੀ ਮਾਰੀ ਹੈ ਔਰ ਵਾਹੀ ਬੜੇ ਖੁਸ਼ ਹਾਂ ਔਰ ਥੈਂਕਸ ਕਰਦੇ ਹਾਂ ਸਾਰਿਆਂ ਨੇ ਸ਼ੀਵਨਾ ਦਿੱਤਾ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ ਕਿ ਪਹਿਲਾ ਮੈਚ ਤੇ 0 ਤੇ ਦੂਸਰੇ ਮੈਚ 100 ਆਪਣਾ ਖਾਤਾ ਵੀ 6 ਮਾਰ ਕੇ ਖੋਲਿਆ ਹਾਂਜੀ ਉਹ ਕੱਲ ਜਦੋਂ ਪਹਿਲਾ ਮੈਚ ਹੋਇਆ ਤੇ 0 ਤੇ ਆਊਟ ਹੋਇਆ ਔਰ ਬੜਾ ਮਨ ਥੋੜਾ ਜਿਹਾ ਉਦਾਸ ਹੋ ਗਿਆ ਸੀ ਕਿ ਇੰਨੀ ਮਿਹਨਤ ਕਰਕੇ ਅਭਿਸ਼ੇਕ ਅੱਜ ਇਸ ਪੱਧਰ ਤੇ ਪਹੁੰਚਿਆ ਔਰ ਮੈਂ ਜਨਾ ਰਾਤ ਦਿਨ ਇੱਕ ਕੀਤਾ ਸੀ ਕੋਸ ਮੰਜ਼ਲ ਤੇ ਪਹੁੰਚਣ ਆਸਤੇ ਜੀਰੋ ਜੀਰੋ ਦੇ ਉਹੜਾ ਆ ਤੇ ਮੇਰਾ ਤੇ ਥੋੜਾ ਮਨ ਬੜਾ ਖਰਾਬ ਹੋਇਆ ਔਰ ਰਾਤ ਤੱਕ ਦਿਲ ਥੋੜਾ ਉਦਾਸ ਰਿਹਾ ਤੇ ਵੀ ਯਾਰ ਇਹ ਭਗਵਾਨ ਨੇ ਕੀ ਕੀਤਾ ਲੇਕਿਨ ਭਗਵਾਨ ਨੇ ਅਗਲੇ ਦਿਨ ਹੀ ਖੁਸ਼ੀ ਰੱਖੀ ਸੀ ਇਸ ਕਰਕੇ ਇਹ ਮਹਾਰਾਜ ਦਾ ਉਹ ਹੀ ਜਾਣੇ ਉਹਨਾਂ ਦੇ ਸਾਰਾ ਅਸ਼ੀਰਵਾਦ ਹੈ ਤੇ ਕਿਸ ਤਰ੍ਹਾਂ ਦਾ ਲੱਗਦਾ ਕਿ ਪਹਿਲੇ ਕੋਚ ਤੁਸੀਂ ਜੇ ਅੰਡਰ 90 ਦੇ ਵਿੱਚ ਜਦੋਂ ਇਹਦੀ ਏਸ਼ੀਆ ਕੱਪ ਲਈ ਚੁਣਿਆ ਗਿਆ ਕੈਪਟਨ ਬਣਾ ਕੇ ਕੱਲਿਆ ਗਿਆ ਜਿੱਤ ਕੇ ਵੀ ਲਿਆ ਰਾਹুল ਡਰਾਵਿਡ ਕੋਚ ਹੀ ਰਾਹুল ਡਰਾਵਿਡ ਦਾ ਕਿੰਨਾ ਕੁ ਐਕਸਪੀਰੀਅੰਸ ਇਹਨਾਂ ਨੂੰ ਉਹਨਾਂ ਨੇ ਦਿੱਤਾ ਆਪਣਾ ਦੇਖੋ ਜੀ ਰਾਹੁਲ ਡਰਾਵਿਡ ਸਰ ਦਾ ਬੜਾ ਯੋਗਦਾਨ ਹੈ ਇਹਨਾਂ ਤੇ ਔਰ ਜਦੋਂ ਅੰਡਰ 16 ਚ ਉਹਨਾਂ ਦੇ ਕੋਲ ਗਿਆ ਸੀ ਐਨਸੀਏ ਚ ਔਰ ਉਹਨਾਂ ਦੇ ਆਪਣੇ ਕੋਲ ਹੀ ਰੱਖਿਆ ਆਪਣੇ ਕੋਲ ਟ੍ਰੇਨਿੰਗ ਕਰਾਈ ਉਹਨਾਂ ਦਾ ਬੜਾ ਯੋਗਦਾਨ ਹੈ ਫਿਰ ਉਹਨਾਂ ਨੇ ਅੰਡਰ 19 ਇਹਨੂੰ ਇੰਡੀਆ ਰੈਡ ਦਾ ਕਪਤਾਨ ਬਣਾਇਆ ਔਰ ਉਹ ਇੰਡੀਆ ਰੈਡ ਵੀ ਜਿੱਤੀ ਫਿਰ ਉਹਨਾਂ ਨੇ ਏਸ਼ੀਆ ਕੱਪ ਸ਼੍ਰੀਲੰਕਾ ਜੋ ਹੈ ਉਹਦੀ ਇੰਡੀਆ ਦਾ ਕਪਤਾਨ ਬਣਾਇਆ ਉਹ ਵੀ ਉੱਥੋਂ ਏਸ਼ੀਆ ਤੋਂ ਵੀ ਜਿੱਤ ਕੇ ਆਏ ਸ਼੍ਰੀਲੰਕਾ ਸ਼੍ਰੀਲੰਕਾ ਚ ਏਸ਼ੀਆ ਕੱਪ ਵੀ ਉਹ ਮੈਨ ਆਫ ਦੀ ਸੀਰੀਜ਼ ਜਿੱਤਿਆ ਸੀ ਫਿਰ ਇੰਗਲੈਂਡ ਟੂਰ ਕਰਨ ਗਏ ਅੰਡਰ 19 ਦਾ ਉੱਥੇ ਵੀ ਇਹ 5 ਮੈਚ ਜਿੱਤ ਕੇ ਆਏ ਫਿਰ ਇਸਰਾ ਰਾਹੁਲ ਡਰਾਵਰ ਸਾਹਿਬ ਦਾ ਬਹੁਤ ਦੇਨ ਹੈ ਜੋ ਉਹਨਾਂ ਨੇ ਇਹਨੂੰ ਬੜਾ ਅੱਛੇ ਤਰੀਕੇ ਨਾਲ ਆਪਣਾ ਐਕਸਪੀਰੀਅੰਸ ਦਿੱਤਾ ਔਰ ਆਪਣੇ ਐਨਸੀਏ ਚ ਕੋਲ ਰੱਖ ਕੇ ਬੜੀ ਪ੍ਰੈਕਟਿਸ ਕਰਾਈ ਹੈ। ਆਈਪੀਐਲ ਦੇ ਮੈਚਾਂ ਦੇ ਵਿੱਚ ਜਦੋਂ ਵੀ ਅਭਿਸ਼ੇਕ ਦੀ ਬੈਟਿੰਗ ਦੀ ਗੱਲ ਹੁੰਦੀ ਸੀ ਤਾਂ ਨਵਜੋਤ ਸਿੰਘ ਸਿੱਧੂ ਜਿੰਨੀ ਵਾਰੀ ਅਭਿਸ਼ੇਕ ਦਾ ਨਾਮ ਲੈਂਦੇ ਸੀ ਤੇ ਓਨੀ ਵਾਰੀ ਤੁਹਾਡਾ ਨਾਮ ਲੈਂਦੇ ਸੀ ਕਿ ਉਹ ਮੇਰਾ ਮਿੱਤਰ ਆ, ਉਹਦਾ ਇਹ ਪੁੱਤਰ ਆ ਤੇ ਬਹੁਤ ਟੈਲੈਂਟ ਆ ਕਿਉਂਕਿ ਉਹ ਪਹਿਲੀ ਵਾਰੀ ਜਦੋਂ ਲੈ ਕੇ ਆਏ ਤੇ ਉਹ ਮੇਰੇ ਕੋਲ ਅਭਿਸ਼ੇਕ ਨੂੰ ਜ਼ਰੂਰ ਲੈ ਕੇ ਆਏ ਸੀ ਤੇ ਕੀ ਕਰਨਾ ਚਾਹੁੰਦੇ ਨਵਜੋਤ ਸਿੰਘ ਸਿੱਧੂ ਨਾਜਾਇਜ਼ ਕਿਸੇ ਦੀ ਤਾਰੀਫ ਨਹੀਂ ਕਰਦੇ। ਦੇਖੋ ਜੀ ਸਿੱਧੂ ਸਾਹਿਬ ਆਪ ਬੜੇ ਵੱਡੇ ਪਲੇਅਰ ਸੀ ਉਹ ਹਿੰਦੁਸਤਾਨ ਦੇ ਬੜੇ ਓਪਨਰ ਬੈਟਸਮੈਨ ਸੀ ਔਰ ਉਹ ਅੰਬ੍ਰਿਸਰ ਚ ਐਮਪੀਸੀ ਐਮਪੀਸੀ ਤੇ ਮੈਂ ਅਕਸਰ ਉਹਨਾਂ ਨੂੰ ਮਿਲਣ ਜਾਂਦਾ ਰਹਿੰਦਾ ਸੀ ਉਹ ਵੀ ਮੇਨਾ ਮੇਰਾ ਉਹਨਾਂ ਨਾਲ ਮਿੱਤਰਤਾ ਸੀ ਕਈ ਇਕੱਠੇ ਖੇਲੇ ਹੋਏ ਆ ਔਰ ਉਹ ਮੈਂ ਉਹਨਾਂ ਨੂੰ ਕਹਿੰਨਾ ਵੀ ਮੇਰਾ ਬੇਟਾ ਖੇਡ ਰਿਹਾ ਹੈ ਛੋਟਾ ਜਿਹਾ ਮੈਨੂੰ ਕਹਿੰਦੇ ਤੁਸੀਂ ਨਾ ਲੇਟ ਘੋਾਨਾ ਮੇਰੇ ਕੋ ਤੇ ਮੈਂ ਕਿਹਾ ਜੀ ਭਾਜੀ ਉਹ ਮੈਂ ਅਭਿਸ਼ੇਕ ਨੂੰ ਪ੍ਰੈਕਟਿਸ ਕਰਾ ਰਿਹਾ ਹਾਂ ਤੇ ਤੁਸੀਂ ਕਿਸੇ ਦਿਨ ਦੇਖੋ ਉਹ ਬੜਾ ਵਧੀਆ ਸੀ ਹੁੰਦਾ ਕਹਿੰਦੇ ਅੱਛਾ ਮੈਂ ਦੇਖਾਂਗਾ ਲੇਕਿਨ ਸਮਾਂ ਨਹੀਂ ਮਿਲ ਪਾਇਆ ਉਹਨਾਂ ਨੂੰ ਛੋਟਾ ਜਿਹਾ ਸੀ ਉਹਨਾਂ ਦਾ ਐਮਪੀਸੀ ਉਹ ਤੋਂ ਉਹਨਾਂ ਦਾ ਬੜਾ ਸਮਾਂ ਬੜਾ ਕੀਮਤੀ ਸੀ ਆਰ ਟਾਈਮ ਬਿਜ਼ੀ ਰਹਿੰਦੇ ਸੀ ਉਹ ਦੇਖ ਨਹੀਂ ਪਾਏ ਔਰ ਜਦੋਂ ਉਹਨਾਂ ਨੂੰ ਆਈਪੀਐਲ 'ਚ ਪਤਾ ਲੱਗਾ ਯਾ ਅਭਿਸ਼ੇਕ ਮੇਰਾ ਮੇਰਾ ਬੇਟਾ ਹੈ ਤੇ ਉਹਨਾਂ ਨੂੰ ਮਨ 'ਚ ਬੜੀ ਖੁਸ਼ੀ ਹੋਈ ਉਹਨਾਂ ਨੇ ਮੈਨੂੰ ਵਧਾਈ ਵੀ ਦਿੱਤੀ ਔਰ ਨਵਜੋਤ ਸਿੰਘ ਸਿੱਧੂ ਜੀ ਦਾ ਬਹੁਤ ਥੈਂਕਸ ਤੇ ਉਹਨਾਂ ਨੇ ਅਭਿਸ਼ੇਕ ਨੂੰ ਵੀ ਬਹੁਤ ਪਿਆਰ ਔਰ ਅਸ਼ੀਰਵਾਦ ਦਿੱਤਾ ਤੇ ਜਵਰਾਜ ਸਿੰਘ ਦੇ ਨਾਲ ਇਹਨਾਂ ਦੀ ਕਾਫੀ ਵੀਡੀਓ ਨਾ ਸੋਸ਼ਲ ਮੀਡੀਆ ਦਾ ਵਾਇਰਲ ਹੁੰਦੀ ਆ ਕਿੰਨਾ ਕ ਯੋਗਦਾਨ ਹੈ ਜਵਰਾਜ ਸਿੰਘ ਦਾ ਨਾ ਦੇਖੋ ਜੀ ਜਵਰਾਜ ਸਿੰਘ ਜੀ ਦਾ ਤਾਂ ਬਹੁਤ ਯੋਗਦਾਨ ਹੈ ਔਰ ਜਿੰਨੀ ਵੀ ਟ੍ਰੇਨਿੰਗ ਕਰਾਈ ਹੈ ਜਵਰਾਜ ਸਿੰਘ ਜੀ ਨੇ ਕਰਾਈ ਹੈ ਅਭਿਸ਼ੇਕ ਉਹਨਾਂ ਨੂੰ ਰਾਂਜੀ ਟਰਾਫੀ ਜੀ ਮਿਲਿਆ ਸੀ ਔਰ ਰਾਂਜੀ ਟਰਾਫੀ ਜੀ ਜਦੋਂ ਉਹਦੇ ਨਾਲ ਬੈਟਿੰਗ ਉਹਨਾਂ ਦੇ ਨਾਲ ਕਰ ਰਿਹਾ ਸੀ ਤੇ ਅਭਿਸ਼ੇਕ ਮੈਨੂੰ ਕਹਿੰਦਾ ਸੀ ਪਾਪਾ ਮੈਂ ਤੇ ਭਾਜੀ ਨੂੰ ਦੇਖਦਾ ਹੀ ਰਿਹਾ ਉਹਨਾਂ ਦੀ ਬੈਟਿੰਗ ਪਰ ਜਿਮਨੂ ਜਦੋਂ ਯੁਵਰਾਜ ਸਿੰਘ ਜੀ ਮਿਲੇ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਜਦੋਂ ਮੇਰੇ ਨਾਲ ਬੈਟਿੰਗ ਕਰ ਰਿਹਾ ਸੀ ਮੈਨੂੰ ਐ ਲੱਗ ਰਿਹਾ ਸੀ ਜਿਦਾਂ ਮੈਂ ਹੀ ਸਾਹਮਣੇ ਖੇਡਦਾ ਪਿਆ ਔਰ ਕਹਿੰਦਾ ਜਿਦਾ ਇੰਨਾ ਟੈਲੈਂਟ ਦੇਖ ਕੇ ਮੈਨੂੰ ਇੰਨਾ ਮਨ ਨੂੰ ਅੱਛਾ ਲੱਗਾ ਤੇ ਮੈਂ ਇਹਨੂੰ ਬਾਹਰ ਆ ਕੇ ਕਿਹਾ ਵੀ ਇਹ ਤੇ ਆਉਣ ਵਾਲੇ ਟਾਈਮ 'ਚ ਬੜਾ ਅੱਛਾ ਪਲੇਅਰ ਬਣਨਾ ਹੈ ਔਰ ਮੈਨੂੰ ਇਹ ਆਪਣਾ ਬਚਪਨ ਨਜ਼ਰ ਆ ਰਿਹਾ ਹੈ ਦੇ ਵਿੱਚ ਔਰ ਮੈਂ ਅਭਿਸ਼ੇਕ ਤੈਨੂੰ ਟ੍ਰੇਨਿੰਗ ਕਰਾਵਾਂਗਾ ਤੂੰ ਮੇਰੇ ਕੋ ਕਰੇਂਗਾ ਤੇ ਅਭਿਸ਼ੇਕ ਨੇ ਕਿਹਾ ਭਾਜੀ ਮੇਰੇ ਆਈਡੀਲੀ ਤੁਸੀਂ ਹੋ ਮੇਰੇ ਭਗਵਾਨ ਹੀ ਤੁਸੀਂ ਹੋ ਮੈਂ ਤੇ ਮੰਨਦਾ ਹੀ ਤੁਹਾਨੂੰ ਆ ਤੁਹਾਡੇ ਮਾਈ ਵੀ ਵੀ ਅੱਗੇ ਵਧਿਆ ਤੇ ਅਗਰ ਤੁਸੀਂ ਮੈਨੂੰ ਟ੍ਰੇਨਿੰਗ ਕਰਾਓਗੇ ਇਸ ਤੋਂ ਉੱਪਰ ਹੋਰ ਕੀ ਹੋ ਸਕਦਾ ਔਰ ਯੁਵਰਾਜ ਸਿੰਘ ਜੀ ਨੇ ਫਿਰ ਉਸ ਤੋਂ ਬਾਅਦ ਅਭਿਸ਼ੇਕ ਨੂੰ ਆਪਣੇ ਨਾਲ ਹੀ ਰੱਖਿਆ ਆਪਣੇ ਨਾਲ ਟ੍ਰੇਨਿੰਗ ਕਰਾਈ ਔਰ ਉਹਨਾਂ ਦੀ ਟੀਮ ਹੈ ਪੂਰੀ ਔਰ ਹਿੰਦੁਸਤਾਨ ਚ ਵਰਲਡ ਲੈਵਲ ਤੇ ਉਹਨਾਂ ਕੋਲ ਟੀਮ ਹੈ ਜਿਹੜੀ ਉਹਨਾਂ ਨੂੰ ਖੁਦ ਟ੍ਰੇਨਿੰਗ ਕਰਾਉਂਦੀ ਸੀ ਉਹੋ ਹੀ ਟੀਮ ਸਾਰੀ ਇਹਨਾਂ ਨੇ ਆਪਣੇ ਲਈ ਉਹਨਾਂ ਦੇ ਮੈਨੇਜਰ ਸੀ ਅਨੀਸ਼ ਗੋਤਮ ਜੀ ਉਹਨਾਂ ਨੂੰ ਨਾਲ ਲਾ ਕੇ ਉਹਨਾਂ ਨੇ ਕਿਹਾ ਜੀ ਅਭਿਸ਼ੇਕ ਦਾ ਧਿਆਨ ਤੁਸੀਂ ਰੱਖਣਾ ਔਰ ਉਹਨਾਂ ਨੇ ਆਪਣੇ ਜਿੰਨੇ ਕੋਚਸ ਜਿੰਨੇ ਜਿੱਦਾਂ ਇਹਦਾ ਸ਼ਡਿਊਲ ਬਣ ਕੇ ਆਂਦਾ ਸੀ ਉਦਾਂ ਹੀ ਪ੍ਰੈਕਟਿਸ ਕਰਦਾ ਸੀ ਕੋਈ ਜਿਮ ਕਰਾ ਰਿਹਾ ਕੋਈ ਰਨਿੰਗ ਕਰਾ ਰਿਹਾ ਕੋਈ ਸਵਿਮਿੰਗ ਕਰਾ ਰਿਹਾ ਕੋਈ ਮੈਡੀਟੇਸ਼ਨ ਕਰਾ ਰਿਹਾ ਕੋਈ ਬੈਟਿੰਗ ਕਰਾ ਰਿਹਾ ਕੋਈ ਬੋਲਿੰਗ ਕਰਾ ਰਿਹਾ ਇਸ ਤਰ੍ਹਾਂ ਕਰਦੇ ਕਰਦੇ ਇਹਦਾ ਸਾਰਾ ਦਿਨ ਬੀਤ ਜਾਂਦਾ ਸੀ ਔਰ ਯੁਵਰਾਜ ਸਿੰਘ ਜੀ ਖੁਦ ਇਹਨੂੰ ਟ੍ਰੇਨਿੰਗ ਬੜੀ ਕਰਾਉਂਦੇ ਸੀ ਆਪ ਇਹਨੂੰ ਆਪ ਜਿੱਥੇ ਵੀ ਹੁੰਦੇ ਸੀ ਇਹਨੂੰ ਉੱਥੇ ਆਪਣੇ ਕੋਲ ਬੁਲਾ ਲੈਂਦੇ ਸੀ ਉੱਥੇ ਬੈਟਿੰਗ ਕਰਾਣੀ ਇਹਦੇ ਇਹ ਕਿ ਇੱਕ ਚੀਜ਼ ਬਰੀਕਰੀ ਹਰ ਚੀਜ਼ ਦੱਸਣੀ ਕਿ ਕਿਹੜੀ ਸ਼ਾਟ ਕਿੱਧਰ ਜਾਣੀ ਚਾਹੀਦੀ ਹੈ ਕਿਸ ਲੈਵਲ ਤੇ ਜਾਣੀ ਚਾਹੀਦੀ ਹੈ ਔਰ ਉਹਨਾਂ ਦਾ ਇਨਾ ਯੋਗਦਾਨ ਹੈ ਸਾਡੀ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਆਪਣਾ ਐਕਸਪੀਰੀਅੰਸ ਦਿੱਤਾ ਇਹ ਤਾਜ਼ਾ ਜਿਹਾ ਹੋਲੀ ਪੇਟੀਸ਼ਨ ਤੇ ਆ ਗਿਆ ਔਰ ਮੈਂ ਉਹਨਾਂ ਦਾ ਥੈਂਕਸ ਕਰਦਾ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਥੈਂਕਸ ਕਰਦਾ ਯੋਗਰਾਜ ਸਿੰਘ ਜੀ ਦਾ ਔਰ ਉਹ ਜਦੋਂ ਯੋਗਰਾਜ ਸਿੰਘ ਜੀ ਨੇ ਅਭੀ ਅਭਿਸ਼ੇਕ ਨੂੰ ਹੁੰਦਾ ਸੀ ਵੀ ਜਦੋਂ ਫ੍ਰੀ ਹੋ ਜਾਏ ਚੰਡੀਗੜ੍ਹ ਤੂੰ ਮੇਰੇ ਕੋਲ ਆ ਜਾਣਾ ਔਰ ਮੇਰੇ ਕੋਲ ਪ੍ਰੈਕਟਿਸ ਕਰਨੀ ਹੈ ਉਹਨਾਂ ਨੇ ਮਤਲਬ ਕਿ ਕੋਈ ਵੀ ਇਹਦਾ ਟਾਈਮ ਫ੍ਰੀ ਨਹੀਂ ਹੋਣ ਦਿੱਤਾ ਔਰ ਟਾਈਮ ਟੂ ਟਾਈਮ ਹਰ ਟਾਈਮ ਮੈਨੂੰ ਫੋਨ ਕਰਕੇ ਪੁੱਛਦੇ ਰਹਿੰਦੇ ਸੀ ਕਿ ਕੀ ਤੇਰਾ ਸ਼ਡਿਊਲ ਚੱਲ ਰਿਹਾ ਕੀ ਹੋਇਆ ਅੱਜ ਕਿੰਨੀ ਬੈਟਿੰਗ ਕੀਤੀ ਕਿੰਨੀ ਬੋਲਿੰਗ ਕੀਤੀ ਔਰ ਉਹਨਾਂ ਦਾ ਬਹੁਤ ਯੋਗਦਾਨ ਆ ਔਰ ਧੰਨਵਾਦ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਉਹਨਾਂ ਦੇ ਸੈਕਟਰੀ ਸਾਹਿਬ ਉਹਨਾਂ ਦੇ ਪ੍ਰੈਜ਼ੀਡੈਂਟ ਔਰ ਜਿਹਨੇ ਸਿਲੈਕਟਰ ਔਰ ਕੋਚਸ ਉਹਨਾਂ ਦਾ ਵੀ ਹੱਥ ਜੋੜ ਕੇ ਥੈਂਕਸ ਕਿਉਂ ਉਹਨਾਂ ਦਾ ਵੀ ਯੋਗਦਾਨ ਅਭਿਸ਼ੇਕ ਦੇ ਉੱਤੇ ਬਹੁਤ ਆ ਔਰ ਉਹਨਾਂ ਨੇ ਬੜਾ ਹੀ ਇਹਨੂੰ ਪਿਆਰ ਕੀਤਾ ਉਹ ਟਾਈਮ ਟੂ ਟਾਈਮ ਇਹਨੂੰ ਹਰ ਚੀਜ਼ ਸਮਝਾਉਂਦੇ ਰਹੇ ਔਰ ਸਾਡੇ ਅੰਮ੍ਰਿਤਸਰ ਦੇ ਸਰਦਾਰ ਹਰਵਿੰਦਰ ਸਿੰਘ ਜੀ ਨੇ ਜਿਹੜੇ ਕਿ ਸਾਡੇ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਡਾਇਰੈਕਟਰ ਨੇ ਉਹ ਵੀ ਬੜਾ ਧਿਆਨ ਰੱਖਦੇ ਨੇ ਔਰ ਉਹਨਾਂ ਨੇ ਹਰ ਪਲੇਅਰ ਦੇ ਬਾਰੇ ਇੱਕ ਚੀਜ਼ ਦੇ ਬਾਰੇ ਉਹ ਵੀ ਬੜਾ ਧਿਆਨ ਰੱਖਦੇ ਨੇ ਔਰ ਉਹਨਾਂ ਨੇ ਹਰ ਪਲੇਅਰ ਦੇ ਬਾਰੇ ਇੱਕ ਚੀਜ਼ ਦੇ ਬਾਰੇ ਦੇਖਦੇ ਨੇ ਔਰ ਮੈਨੂੰ ਫੋਨ ਕਰਕੇ ਵੀ ਉਹਨਾਂ ਨੇ ਵਧਾਈ ਦਿੱਤੀ ਮੈਂ ਉਹਨਾਂ ਦਾ ਵੀ ਥੈਂਕ ਕਰਦਾ ਕਿ ਉਹਨਾਂ ਦਾ ਵੀ ਯੋਗਦਾਨ ਬਹੁਤ ਹੈ ਕਿੰਨਾ ਕਿੰਨੇ ਸਮੇਂ 24 ਘੰਟੇ ਦੇ ਵਿੱਚੋਂ ਇਹਨਾਂ ਨੂੰ ਪ੍ਰੈਕਟਿਸ ਵਾਸਤੇ ਜਿੰਦੇ ਹੀ ਕਿਹੜਾ ਟਾਈਮ ਸੀ ਰੈਸਟ ਕਰਦੇ ਕਿਦੋਂ ਕਿੰਨਾ ਟਾਈਮ ਗਰਾਊਂਡ ਦੇ ਵਿੱਚ ਗੁਜ਼ਾਰਦੇ ਸੀ ਜਿਆਦਾ ਟਾਈਮ ਤੇ ਇਹਦਾ ਦੇਖੋ ਜੀ ਗਰਾਊਂਡ 'ਚ ਹੀ ਨਿਕਲਦਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਪਰ ਸ਼ਡਿਊਲ ਨਹੀਂ ਖਤਮ ਹੁੰਦਾ ਔਰ ਲੋਕਾਂ ਨੇ ਪਲੇਅਰ ਹੀ ਦੇਖਿਆ ਪਰ ਪਲੇਅਰ ਦੀ ਪ੍ਰੈਕਟਿਸ ਨਹੀਂ ਦੇਖੀ ਹੋਈ ਸਵੇਰੇ ਮੈਂ ਮੈਂ ਤੇ ਉਹਨੂੰ ਅਕਸਰ ਮੈਂ ਵੀ ਨਾਲ ਹੀ ਹੁੰਦਾ ਸੀ ਸਵੇਰੇ 4 ਵਜੇ ਉੱਠ ਕੇ ਪਹਿਲੇ ਉਹਨੇ ਮੈਡੀਟੇਸ਼ਨ ਕਰਨੀ ਹੈ ਫਿਰ ਉਸ ਤੋਂ ਬਾਅਦ ਉਹਨੇ ਸਾਈਕਲ ਫੜ ਕੇ ਸਾਈਕਲਿੰਗ ਕਰਨ ਜਾਣਾ ਔਰ ਸਾਈਕਲਿੰਗ ਕਰਕੇ ਫਿਰ ਆ ਕੇ সুইਮਿੰਗ ਕਰਨੀ ਫਿਰ ਜਿਮ ਕਰਨਾ ਫਿਰ ਐਕਸਰਸਾਈਜ਼ ਸਾਰਾ ਕਰਕੇ ਫਿਰ ਨਾਸ਼ਤਾ ਕਰਨਾ ਫਿਰ ਨਾਸ਼ਤਾ ਕਰਕੇ 2 ਘੰਟੇ ਰੈਸਟ ਕਰਦਾ ਸੀ ਫਿਰ ਬੈਟਿੰਗ ਸ਼ੁਰੂ ਹੋ ਜਾਂਦੀ ਸੀ ਇਹਦੀ ਮਤਲਬ ਸ਼ਡਿਊਲ ਚੱਲਦਾ ਹੀ ਰਹਿੰਦਾ ਸੀ ਸਾਰਾ ਦਿਨ ਮਤਲਬ ਕਦੀ 3-3 ਘੰਟੇ ਬੈਟਿੰਗ ਕਦੀ 2-2 ਘੰਟੇ ਬੈਟਿੰਗ ਫਿਰ ਬੋਲਿੰਗ ਫਿਰ ਫਿਲਡਿੰਗ ਇਸ ਤਰ੍ਹਾਂ ਅੰਮ੍ਰਿਤਸਰ ਦੇ ਜਦੋਂ ਅੰਮ੍ਰਿਤਸਰ ਆਂਦਾ ਸੀ ਉਦੋਂ ਮੈਂ ਦੇਖਦਾ ਸੀ ਜਦੋਂ ਪੰਜਾਬ ক্রিকেট ਅਸੋਸੀਏਸ਼ਨ ਕੋਲ ਚੱਲ ਜਾਂਦਾ ਸੀ ਉਦੋਂ ਸਾਰੇ ਪੰਜਾਬ ਦੇ ਕੋਚਸ ਔਰ ਸਿਲੈਕਟਰ ਸਾਰੇ ਉਹਦੇ ਪੰਜਾਬ ਦੇ ਸਾਰੇ ਦੇਖਦੇ ਸੀ ਫਿਰ ਯੁਵਰਾਜ ਸਿੰਘ ਜੀ ਦੇ ਨਾਲ ਲੱਗ ਜਾਂਦਾ ਸੀ ਉਹ ਜਦੋਂ ਉਹ ਆਪਣੇ ਕੋ ਰੱਖਦੇ ਉਹ ਆਪਣਾ ਸ਼ਡਿਊਲ ਪੂਰਾ ਰੱਖਦੇ ਉਹਨਾਂ ਨੇ ਤੇ ਕਦੀ ਇਹਨੂੰ ਮਾਫ ਹੀ ਨਹੀਂ ਕੀਤਾ ਸ਼ਡਿਊਲ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਨੂੰ ਬੜੀ ਸ਼ਕਤੀ ਰੱਖੀ ਉਹਨਾਂ ਨੇ ਔਰ ਉਹਨਾਂ ਨੇ ਇੱਕ ਇੱਕ ਚੀਜ਼ ਇਹਦੇ ਬਾਰੇ ਇਹਦੀ ਬਰੀਕੀ ਦੇਖਦੇ ਸੀ ਉਹ ਰਾਤ ਨੂੰ ਫੋਨ ਕਰਕੇ ਵੀ ਪੁੱਛਦੇ ਅਗਰ ਬਾਹਰ ਫੋਰਨ ਚ ਹੁੰਦੇ ਸੀ ਨਾ ਯੁਵਰਾਜ ਸਿੰਘ ਜੀ ਇਹਨੂੰ ਫੋਨ ਕਰਕੇ ਪੁੱਛਦੇ ਵੀ ਅੱਜ ਦਾ ਸ਼ਡਿਊਲ ਮੈਨੂੰ ਦਿਖਾ ਵੀ ਦਿਓ ਦੱਸਾ ਕਿ ਤੂੰ ਕਿੰਨਾ ਚਿਰ ਬੈਟਿੰਗ ਕੀਤੀ ਕੀ ਗਲਤੀ ਕੀਤੀ ਜਦੋਂ ਐਡੇ ਵੱਡੇ ਮਹਾਨ ਪਲੇਅਰ ਅਭਿਸ਼ੇਕ ਨੂੰ ਟ੍ਰੇਨਿੰਗ ਕਰਾਉਣ ਤੋ ਨੇਚਰਲ ਉਹਦਾ ਰਿਜ਼ਲਟ ਵਧੀਆ ਆਏਗਾ ਯੁਵਰਾਜ ਸਿੰਘ ਇੱਕ ਵਰਲਡ ਕਲਾਸ ਪਲੇਅਰ ਨੇ ਜਿਨ੍ਹਾਂ ਨੇ ਹਿੰਦੁਸਤਾਨ ਦਾ ਨਾਮ ਉੱਚਾ ਕੀਤਾ ਦੋ ਵਰਲਡ ਕੱਪ ਜਿਤਾਏ ਔਰ ਐਡੇ ਵੱਡੇ ਪਲੇਅਰ ਸੀ ਔਰ ਉਹ ਅਭਿਸ਼ੇਕ ਨੂੰ ਟ੍ਰੇਨਿੰਗ ਕਰਾਉਣ ਤੋ ਅਭਿਸ਼ੇਕ ਨੇਚਰਲ ਹੋ ਤੇ ਰਿਜ਼ਲਟ ਤੇ ਅੱਛਾ ਹੀ ਆਏਗਾ ਬਾਕੀ ਅਰਪਾਜਨ ਸਿੰਘ ਜੀ ਦਾ ਬਹੁਤ ਯੋਗਦਾਨ ਹੈ ਕਿ ਉਹ ਸਾਡੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਪੂਰਾ ਦੇਖਦੇ ਪਏ ਨੇ ਔਰ ਬੜੇ ਵੱਡੇ ਪਲੇਅਰ ਨੇ ਔਰ ਉਹ ਮਹਾਨ ਪਲੇਅਰ ਨੇ 100 ਟੈਸਟ ਖੇਲਣਾ ਸੋਖੀ ਗੱਲ ਨਹੀਂ ਹੈ ਉਹਨਾਂ ਦਾ ਬੜਾ ਯੋਗਦਾਨ ਹੈ ਉਹ ਬੜਾ ਪਿਆਰ ਔਰ ਸਿਰ ਵਰਕ ਕਰਦੇ ਨੇ ਔਰ ਪੰਜਾਬ ਦੇ ਜਿੰਨੇ ਵੀ ਅਪਕਮਿੰਗ ਪਲੇਅਰ ਹੁੰਦੇ ਉਹਨਾਂ ਦਾ ਧਿਆਨ ਰੱਖਦੇ ਨੇ ਮੈਂ ਉਹਨਾਂ ਦਾ ਵੀ ਥੈਂਕਸ ਕਰਦਾ ਔਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਖਾਸ ਕਰਕੇ ਕਿ ਉਹਨਾਂ ਦਾ ਬੜਾ ਯੋਗਦਾਨ ਹੈ ਇਸ ਪਲੇਅਰਾਂ ਨੂੰ ਅੱਗੇ ਲੈ ਕੇ ਜਾਣ ਤੇ ਸੈਕਟਰੀ ਸਾਹਿਬ ਦਾ ਪ੍ਰੈਜ਼ੀਡੈਂਟ ਸਾਹਿਬ ਦਾ ਔਰ 올 ਬੋਡੀ ਜਿਨੇ ਮੈਂਬਰਸ ਸਭ ਦਾ ਮੈਂ ਥੈਂਕਸ ਕਰਦਾ ਤਾਂ ਪੜਾਈ ਚ ਕਿਸ ਤਰ੍ਹਾਂ ਦੀ ਅਕੀ ਅਭਿਸ਼ੇਕ ਪੜਨ ਚ ਬਹੁਤ ਇੰਟੈਲੀਜੈਂਸੀ ਇਹ ਦਿੱਲੀ ਪਬਲਿਕ ਸਕੂਲ ਚ ਪੜਦਾ ਸੀ ਅਮ੍ਰਿਤਸਰ ਔਰ ਪੜਨ ਚ ਬਹੁਤ ਇੰਟੈਲੀਜੈਂਸੀ ਔਰ ਅਕਸਰ ਜਦੋਂ ਅਸੀਂ ਸਕੂਲ ਜਾਂਦੇ ਸੀ ਤੇ ਉਹ ਇਹਦੇ ਸਕੂਲ ਤੇ ਬੋਰਡ ਦੇ ਨਾ ਕਲਾਸੇ ਦਾ ਨਾਂ ਸਭ ਤੋਂ ਨੰਬਰ 1 ਲਿਖਿਆ ਹੁੰਦਾ ਸੀ ਅਭਿਸ਼ੇਕ ਨੰਬਰ 1 ਸਟੂਡੈਂਟਸ ਤੇ ਬੜੀ ਖੁਸ਼ੀ ਹੁੰਦੀ ਸੀ ਸਾਰੇ ਪੇਰੈਂਟਸ ਸਾਡੇ ਕੋਲ ਇਕੱਠੇ ਹੋ ਕੇ ਆਜਦੇ ਸੀ ਪੀ ਭਾਈ ਉਹ ਅਭ ਅਭਿਸ਼ੇਕ ਦੇ ਮਮੀ ਪਾਪਾ ਨੂੰ ਮਿਲਣਾ ਉਹ ਮੁੰਡਾ ਹਰ ਸਾਰੇ ਪ੍ਰਾਈਜ਼ ਲੈ ਜਾਂਦਾ ਪੜ੍ਹਾਈ 'ਚ ਵੀ ਲੈ ਜਾਂਦਾ ਤੇ ਸਪੋਰਟ 'ਚ ਵੀ ਲੈ ਜਾਂਦਾ ਔਰ ਉਹ ਤੋਂ ਬੜੀ ਖੁਸ਼ੀ ਹੁੰਦੀ ਸੀ ਔਰ ਜਿਹੜੀ ਡੀਪੀਐਸ ਸਕੂਲ ਦੀ ਮੈਨੇਜਮੈਂਟ ਉਹਨਾਂ ਦੇ ਪ੍ਰਿੰਸੀਪਲ ਸੀ ਉਦੋਂ ਮੈਡਮ ਤੇ ਉਹਨਾਂ ਨੇ ਵੀ ਮੈਨੂੰ ਇਹ ਬੁਲਾ ਕੇ ਕਿਹਾ ਸੀ ਵੀ ਇੱਕ ਦਿਨ ਇਹ ਹਿੰਦੁਸਤਾਨ ਖੇਲੇਗਾ ਤੁਹਾਡਾ ਬੇਟਾ ਔਰ ਬੜਾ ਯੋਗਦਾਨ ਹੈ ਮੇਰੇ ਦੋਸਤ ਹੀ ਆਕਾਸ਼ ਖੰਡੇਵਾਲ ਔਰ ਉਹਨਾਂ ਦੇ ਡਾਇਰੈਕਟਰ ਨੇ ਔਰ ਅਜੇ ਅਜੇ ਮੇਸ਼ਵਰੀ ਡੀਪੀਐਸ ਸਕੂਲ ਦੇ ਉਹ ਵੀ ਮੇਰੇ ਦੋਸਤ ਨੇ ਉਹਨਾਂ ਨੇ ਵੀ ਸਾਰਿਆਂ ਨੇ ਬੜਾ ਯੋਗਦਾਨ ਦਿੱਤਾ ਦਿੱਲੀ ਪਬਲਿਕ ਸਕੂਲ ਦੇ ਸਾਰੇ ਟੀਚਰਸ ਸਾਰੇ ਮੈਨੇਜਮੈਂਟ ਸਭ ਨੇ ਅਭਿਸ਼ੇਕ ਨੂੰ ਬਹੁਤ ਪਿਆਰ ਦਿੱਤਾ ਮੈਂ ਉਹਨਾਂ ਦਾ ਥੈਂਕਸ ਕਰਦਾ